ਕੱਲ੍ਹ ਹੀ ਪਤਾ ਲੱਗਿਆ ਜੀ ਇਸ ਬਾਰੇ, ਕਿਉਂਕਿ ਇਹ ਐਕਚੁਅਲੀ ਜਿਹੜਾ ਕੇਸ ਉਹਨਾਂ ਨੇ ਫਾਈਲ ਕੀਤਾ ਜੀ, ਬੇਸਿਕਲੀ ਇਹ ਕਿਸੇ ਗਰੀਸ਼ ਦੇ ਆਪੋਜ਼ਿਟ ਹੈ ਜੀ। ਸੋ ਮੇਰਾ ਤਾਂ ਉਹਦੇ ਵਿੱਚ ਸਿਰਫ ਇੰਨਾ ਹੀ ਲੈਣਾ ਦੇਣਾ ਕਿ ਉਸ ਫਿਲਮ ਦਾ ਹੀਰੋ ਮੈਂ ਸੀ ਜਿਹਦੀ ਐਡਵਰਟਾਈਜ਼ਮੈਂਟ ਹੋਈ ਆ। ਸੋ ਨਾ ਤਾਂ ਮੇਰਾ ਕੋਈ ਚੈੱਕ ਆ, ਸੋ ਨਾ ਮੇਰੀ ਕੋਈ ਉਹਦੇ ਵਿੱਚ ਕੋਈ ਗਵਾਹੀ ਸੀ। I don't know ਕਿ ਮੇਰਾ ਨਾਂ ਸ਼ਾਇਦ ਉਹਨਾਂ ਨੇ ਕੇਸ ਹਾਈਲਾਈਟ ਕਰਨ ਲਈ ਪਾ ਦਿੱਤਾ ਜਾਂ ਕਿਉਂ ਪਾਇਆ ਵਾ।
ਜੀ।
ਤੇ ਅੱਜ ਸਾਡੇ ਉੱਤੇ ਵਕੀਲ ਗਏ ਨੇ, ਸ਼ਾਇਦ ਉਹ ਕਹਿੰਦੇ ਸੀ ਅਸੀਂ ਉਹ ਲੈ ਲਾਂਗੇ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਆ। ਸੋ ਉਹਨਾਂ ਨੇ ਦੋ ਐਪਲੀਕੇਸ਼ਨਾਂ ਬੇਸਿਕਲੀ ਸ਼ਾਇਦ ਫਾਈਲ ਕੀਤੀਆਂ ਨੇ, ਇੱਕ ਤਾਂ ਗਰੀਸ਼ ਦੇ ਆਪੋਜ਼ਿਟ ਆ, ਦੂਸਰਾ ਉਹਨਾਂ ਨੇ ਨਾਲ ਇਹ ਫਾਈਲ ਕਰ ਦਿੱਤੀ ਕਿ ਗਿੱਪੀ ਜੀ ਦੀ ਸਾਰੀ ਨੌਲੇਜ ਸੀ ਕੇਸ।
ਜੀ। ਜੀ।
ਬਟ ਮੈਨੂੰ ਨਹੀਂ I don't ਪਤਾ ਹੈਗਾ ਕਿ ਮੇਰਾ ਨਾਂ ਉਹਨਾਂ ਨੇ ਕਿਉਂ ਵਿੱਚ ਪਾਇਆ।
ਜੀ।
ਤੇ ਮੈਨੂੰ ਲੱਗਦਾ ਸ਼ਾਇਦ ਇਸੇ ਕਰਕੇ ਹੋਊਗਾ ਵੀ ਸ਼ਾਇਦ ਮੈਂ ਅੱਗੇ ਆਪਣੇ ਪ੍ਰੋਡਿਊਸਰ ਨੂੰ ਕਹੂੰਗਾ ਜਾਂ ਪ੍ਰੋਡਿਊਸਰ ਉਹਨਾਂ ਨੂੰ ਕਹੇ ਜਾਂ ਪ੍ਰੈਸ਼ਰ ਪਾ ਕੇ ਉਹਨਾਂ ਦੇ ਪੈਸੇ ਨਿਕਲੇ ਹੋਣ, ਬਟ ਮੇਰਾ ਨਾਮ ਪਾਉਣ ਦੀ ਕੋਈ ਸੈਂਸ ਨਹੀਂ ਸੀ ਬਣਦੀ। ਤਾਂ ਮੇਰਾ ਕੋਈ ਨਹੀਂ ਹੈਗਾ ਜੀ, ਇਹ ਗਰੀਸ਼ ਨੇ ਜੀ ਕੋਈ ਜਿਨ੍ਹਾਂ ਨੇ ਉਹਨਾਂ ਨੂੰ ਚੈੱਕ ਦਿੱਤਾ ਸੀ, ਉਹਨਾਂ ਦਾ ਚੈੱਕ ਬਾਊਂਸ ਹੋਇਆ, ਜਿਨ੍ਹਾਂ ਦਾ ਚੈੱਕ ਬਾਊਂਸ ਹੋਇਆ ਕਿਉਂਕਿ ਕਿਸੇ ਨੇ ਫਿਲਮ ਦੀ ਪ੍ਰਮੋਸ਼ਨ ਦੇ ਲਈ ਜਿਹੜੇ ਹੋਰਡਿੰਗ ਨੇ ਉਹ ਸਪਾਂਸਰਡ ਕਰਾਏ ਸੀਗੇ।
ਜੀ।
ਸੋ ਜਿਨ੍ਹਾਂ ਨੇ ਸਪਾਂਸਰ ਕਰਾਏ ਸੀ ਉਹਨਾਂ ਦਾ ਚੈੱਕ ਬਾਊਂਸ ਹੋਇਆ।
ਠੀਕ ਹੈ।
ਇਹਦੇ ਨਾਲ ਮੈਨੂੰ ਤਾਂ I don't know ਕਿ ਫਿਲਮ ਦੇ ਹੀਰੋ ਨਾਲ ਕਿਉਂ ਰਿਲੇਟ ਕੀਤੀ ਜਾ ਰਹੀ ਹੈ ਇਹ ਗੱਲ, ਮੈਨੂੰ ਤਾਂ ਸਮਝ ਹੀ ਨਹੀਂ ਆਈ। ਨਹੀਂ, ਵਕੀਲ ਮੈਂ ਆਪਣਾ ਲਾਇਰ ਆਲਰੇਡੀ ਭੇਜ ਦਿੱਤਾ ਸੀਗਾ ਜੀ, ਤੁਹਾਨੂੰ ਪਤਾ ਲੱਗ ਗਿਆ ਸੀਗਾ, ਲਾਇਰ ਨਾਲ ਮੇਰੀ ਗੱਲ ਹੋ ਗਈ ਆ। ਹੀ ਸੈਡ ਕਿ ਭਾਜੀ ਕੋਈ ਗੱਲ ਨਹੀਂ ਵੀ ਮੈਂ ਆਪਣੇ ਲਈ ਉਹ ਸਾਰੀ ਚੀਜ਼ ਉਹ ਫਾਈਲ ਕਰ ਰਿਹਾ ਵਾਂ, ਉਹ ਜਦੋਂ ਨੈਕਸਟ ਟਾਈਮ ਜਦੋਂ ਜੱਜ ਸਾਹਿਬ ਦੇਣਗੇ ਉਹ ਆਪਾਂ ਨੂੰ ਕੋਈ ਕੋਰਟ ਡੇਟ, ਤਾਂ ਉਹਦੇ 'ਚ ਉਹ ਸਾਰੀ ਚੀਜ਼ ਕਲੀਅਰ ਹੋ ਜਾਊਗੀ, ਵਿਦਨ ਵੀਕ ਔਰ ਟੂ ਖਾਰਜ ਹੋ ਜਾਊਗਾ।